ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਬਹੁਤ ਟਾਈਮ ਬਾਅਦ ਅੱਜ ਆਪਾਂ ਕੋਈ ਬਲੌਗ ਬਣਾਇਆ, YouTube ਤੇ ਦੁਬਾਰਾ ਵਾਪਸੀ ਕੀਤੀ ਹੈ। ਕੁਛ ਘਰੇਲੂ ਸਮੱਸਿਆਵਾਂ ਜਾਂ ਕੁਛ ਜ਼ਿੰਦਗੀ ਦੇ ਰੁਝੇਵਿਆਂ ਕਰਕੇ ਬਲੌਗ ਬਣਾਉਣ ਨੂੰ ਕੋਈ ਦਿਲ ਜਿਹਾ ਨਹੀਂ ਕੀਤਾ। ਤੇ ਅੱਜ ਆਪਣਾ ਫੌਜੀ ਲਿਆਇਆ ਫੜ ਕੇ ਨਾਗ ਦੇਵਤਾ, ਤੇ ਅੱਜ ਕੋਬਰਾ ਦੇ ਕਰਾਉਣੇ ਆ ਤੁਹਾਨੂੰ ਦਰਸ਼ਨ। ਤੇ ਬਣੇ ਰਹੋ ਵਲੌਗ ਨਾਲ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੋਸ਼ਿਸ਼ ਕਰਾਂਗੇ ਹੁਣ ਆਪਾਂ ਵਲੌਗ ਕੰਟੀਨਿਊ ਕਰ ਸਕੀਏ। ਤਾਂ ਆਪਾਂ ਬਾਹਲਾ ਟਾਈਮ ਨਹੀਂ ਲੈਂਦੇ, ਮਿਲਾਉਣੇ ਆ ਤੁਹਾਨੂੰ ਨਾਗ ਦੇਵਤਾ ਨਾਲ। ਇਹ ਕਿਸੇ ਦੇ ਘਰੇ ਰਾਤ ਦਾ ਤੰਗ ਕਰੀ ਜਾਂਦਾ ਸੀਗਾ ਸੱਪ ਉਹਨਾਂ ਨੂੰ, ਆਪਣੇ ਪਿੰਡ ਦੇ ਵਿੱਚ ਹੀ ਸੀਗਾ ਕਿਸੇ ਦੇ। ਤੇ ਫੌਜੀ ਹੁਣ ਸੱਪ ਫੜਨ ਦੇ ਵਿੱਚ ਕਾਫੀ ਮਸ਼ਹੂਰ ਹੋਇਆ ਪਿਆ, ਤੁਹਾਨੂੰ ਪਤਾ ਆਪਣਾ। ਤੇ ਇਹਨੂੰ ਫਿਰ ਉਹਨਾਂ ਨੇ ਫੋਨ ਫਾਨ ਕੀਤਾ ਵੀ ਆ ਕੇ ਯਾਰ ਸਾਡੀ ਸਮੱਸਿਆ ਦਾ ਹੱਲ ਕਰ। ਫਿਰ ਉਹਨਾਂ ਦੇ ਘਰੋਂ ਫੜ ਕੇ ਲਿਆਇਆ ਇਹ, ਤੇ ਹੁਣ ਇਹ ਝੋਲੇ 'ਚ ਪਾ ਲਿਆ ਆ। ਤੇ ਚਲੋ, ਬਾਹਲੀਆਂ ਗੱਲਾਂ ਨਹੀਂ ਕਰਦੇ ਆਪਾਂ, ਦੇਖੋ ਤੁਸੀਂ, ਕਰੋ ਨਾਗ ਦੇਵਤੇ ਦੇ ਦਰਸ਼ਨ, cobra ਕਿੰਗ। ਲਓ ਵੀ ਦੋਸਤੋ, ਅੱਜ ਬਹੁਤ ਦੇਰ ਬਾਅਦ ਵਲੌਗ ਪਾਉਣ ਲੱਗੇ, ਤਾਂ ਅੱਜ ਉਹ ਵੀ ਵਲੌਗ ਪਾਉਣ ਲੱਗੇ ਤੇ ਫੌਜੀ ਲੈਂਦਾ ਪੰਗੇ ਸੱਪਾਂ ਨਾਲ। ਤੁਹਾਨੂੰ ਪਹਿਲਾਂ ਵੀ ਇੱਕ ਦੋ ਵੀਡੀਓ ਦੀਆਂ ਪਾਈਆਂ। ਅੱਜ ਪਤਾ ਨਹੀਂ ਕਿਹਦੇ ਘਰੇ ਇਹ ਤੰਗ ਕਰੀ ਜਾਂਦਾ ਸੀ ਰਾਤ ਦਾ। ਤੇ ਆਹ ਦੇਖੋ, ਝੋਲੇ 'ਚ ਪਾਈ ਫਿਰਦਾ ਪਤੰਦਰ। ਹੁਣ ਕਹਿੰਦਾ ਕੱਢ ਕੇ ਤੇ ਦਰਸ਼ਕਾਂ ਨੂੰ ਵਿਖਾ ਦਈਏ, ਨਾਗ ਦੇਵਤੇ ਦੇ ਦਰਸ਼ਨ ਕਰਾ ਦਈਏ। ਆਹਾ, ਛਜਲੀ ਵਾਲਾ ਓਏ। ਕਿਆ ਬਾਤ ਹੈ। ਇਹ ਫੁਕਾਰੇ ਮਾਰਦਾ। ਬੱਲੇ, ਬੱਲੇ, ਬੱਲੇ।
ਓਏ, ਇੱਧਰ ਝਾਕ, ਇੱਧਰ ਓਏ, ਇੱਧਰ ਤਾਂ ਬੰਦਾ ਹੈ। ਇੱਧਰ, ਇੱਧਰ, ਇੱਧਰ।
ਲਓ ਵੀ ਦੋਸਤੋ, ਕਰੋ ਨਾਗ ਦੇਵਤੇ ਦੇ ਦਰਸ਼ਨ ਤੇ ਨਾਲੇ ਫੌਜੀ ਦੀਆਂ ਕਰਾਮਾਤਾਂ। ਇਹਨੂੰ ਮੈਂ ਭਾਈ ਬਹੁਤ ਸਮਝਾਉਣਾ ਹੁੰਦਾ ਵੀ ਕਿਤੇ ਨਾ ਕਿਤੇ ਤੂੰ ਲੜਾ ਲੇਗਾ, ਤੇ ਪਰ ਇਹ ਹਟਦਾ ਨਹੀਂਗਾ। ਹੁਣ ਇਹਦਾ ਡਰ ਜਿਹਾ ਚੱਕਿਆ ਗਿਆ।
ਆ ਖੋਲ੍ਹੀਂ ਬਾਹਰ ਕਿਹੜਾ?
ਕਈ ਵਾਰੀ ਇਹਨੇ ਸੱਪ ਫੜ ਲਿਆ। ਤੇ ਲਓ ਵੀ ਜੋਗੀ ਆ ਚੁੱਕੇ ਫੇਰਾ ਪਾਉਣ ਵਾਸਤੇ।
ਉਹ ਬੰਦਾ ਨਿਗਾਹ ਰੱਖਿਓ ਬੰਦੇ।
ਜੋਗੀ ਪਹੁੰਚ ਚੁੱਕੇ ਆ।
ਆ ਚੱਕ ਇਹ ਬੰਦਾ ਇਹ ਤੇ।
ਤੇ ਦਰਸ਼ਕ ਵੀ ਪਹੁੰਚ ਗਏ ਆ।
ਖਰਾਬੀ ਕਰਦਾ, ਖਰਾਬੀ।
ਵੇਖ।
ਇਹ ਖਰਾਬੀ ਕਰਦਾ।
ਨਾਗ ਛਜਲੀ ਵੇਖ।
ਛਜਲੀ ਵੇਖ ਤੂੰ। ਐ ਹੱਥ ਮਾਰੀਂ ਮੂਹਰੇ, ਐ ਕਰੀਂ ਐ ਹੱਥ। ਰੱਖ। ਰੱਖ। ਓਏ, ਹੋ ਜਾ। ਹਾਂ, ਬੰਦਾ ਨਹੀਂ ਝਾਕ।
ਡੰਡਾ ਇਹਦੇ ਮੂਹਰੇ ਬਸ। ਉਹ ਨਹੀਂ ਤਾਂ ਪਤਾ ਲੱਗਦਾ।
ਨਿਗਾਹ ਰੱਖ।
ਕਿਆ ਬਾਤ ਹੈ। ਆ ਵੇ, ਇੱਧਰ ਨੂੰ ਆਉਂਦਾ ਵੇ।
ਜਿੱਧਰ ਨੂੰ ਘੁੰਮੋਗੇ, ਉੱਧਰ ਹੀ ਘੁੰਮੂਗਾ। ਨਾ ਛੇੜਨਾ ਬਾਈ। ਬਾਈ। ਹਾਂ, ਕਰ ਦੂੰਗਾ।
ਬੱਲੇ, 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 ਬੱਲੇ।
ਵੈਸੇ ਤਾਂ ਆਪਾਂ ਨੂੰ ਇਹਦੀਆਂ ਨਸਲਾਂ ਦਾ ਬਾਹਲਾ ਪਤਾ ਨਹੀਂ, ਪਰ ਦਰਸ਼ਕੋ ਜੇ ਕਿਸੇ ਨੂੰ ਇਹਦੀ ਨਸਲ ਬਾਰੇ ਪਤਾ ਹੋਵੇ ਤਾਂ ਜ਼ਰੂਰ ਦੱਸਿਓ ਵੀ ਇਹ ਜ਼ਹਿਰੀ ਹੈ ਕਿ ਵੈਸੇ ਹੈ ਭਾਈ।
ਆ ਪੈੜਾ ਦੇ ਮੂੰਹ ਆ ਬੌਲੀ ਪੈੜਾ।
ਪਰ ਸਾਨੂੰ ਤਾਂ ਜ਼ਹਿਰੀ ਲੱਗਦਾ ਜਿਹੜਾ ਐਡਾ ਫਣ ਚੌੜਾ ਕਰਕੇ,
ਨਾ ਬਾਈ
ਇਹ ਵੀ ਫੁੱਲ ਹੈ cobra ਦਾ।
ਹਨਾ।
ਨਾ ਯਾਰ, ਅੱਗੇ ਕੀ
ਇੰਨਾ ਤਰਸ ਨਾਲੇ ਨਾ ਫੜੀ ਕੇ ਬੜਾ ਪੂਛ ਪਈ।
ਆਹੋ,
ਉਹ ਤੇ ਲੜ ਜੂਗਾ ਤੁਹਾਡੇ।
ਫੜਿਆ ਕਿੱਥੋਂ ਹੈ?
ਇਹ ਉਹਨਾਂ ਦੇ ਘਰੋਂ ਲਿਆ ਸੰਤੇ ਬੋਰੀਏ ਤੋਂ,
ਠੀਕ ਆ, ਕਿਉਂ ਤੂੰ ਕੀ ਕਰਾਉਣਾ ਤੂੰ?
ਤੇ ਉਹ ਤੰਗ ਕਰੀ ਜਾਂਦਾ ਸੀ ਉਹਨਾਂ ਨੂੰ, ਭੱਜਦਾ ਨੀ ਗੱਲਾਂ ਪਾ ਭਜਾ ਇਹਨੂੰ।
ਬੋਰੀ ਸਿੱਖਾਂ ਦੇ ਘਰੇ ਉਹਨਾਂ ਨੂੰ ਤੰਗ, ਰਾਤ ਦਾ ਤੰਗ ਕਰੀ ਜਾਂਦਾ ਸੀ ਉਹਨਾਂ ਨੂੰ।
ਪਹੁੰਚ ਕਾਂ ਜਾਈਏ।
ਇਹਨੂੰ ਫਿਰ ਉਹਨਾਂ ਨੇ ਇਨਵਾਈਟ ਕੀਤਾ ਤੇ ਮੈਂ ਕਿਹਾ ਤੂੰ ਕਹਿਣਾ ਸੀ ਵੀ ਇਹਦੀ ਭਾਈ ਸੇਵਾ ਹੁੰਦੀ 500 500 501
ਅੱਛਾ, ਦਿੱਤਾ ਇਹਨੂੰ ਕੇਸ ਕੁਛ? 20 ਕਿਲੋ ਕਣਕ ਖੇਸ।
ਲੈ ਵੇਖ ਲਾ ਬਾਈ, ਠੀਕ ਹੈ।
ਰੁਪਈਏ ਤੇ ਪਸੇਰੀ ਗੁੜ।
ਹੂੰ।
ਇਸ ਨਾਲ
ਲਓ ਵੀ ਦਰਸ਼ਕੋ, ਗਲਤ ਕਮੈਂਟ ਕਰਨ ਤੋਂ ਬਚਿਓ, ਅਸੀਂ ਮਾਰਨਾ ਨਹੀਂ ਇਹਨੂੰ। ਅਸੀਂ ਇਹਨੂੰ ਉਧਰ ਸੂਏ ਵਾਲੇ ਖੇਤ ਸੂਏ ਦੇ ਨਾਲ ਛੱਡ ਦਿਆਂਗੇ, ਅੱਗੇ ਆਪਦਾ ਭਾਈ
ਬੜੀ ਬਜ਼ਾਰੂ ਸਪਨੀ ਸਭ ਐਵੇਂ ਵੇਖੋ ਪਹਿਲਾਂ।
ਬਣੀ ਵਿਚਾਰੂਗਾ। ਸੱਪਣੀ ਕਿ ਸੱਪ ਨਹੀਂ ਇੱਥੇ ਧੁੱਪੇ ਕਰੀ।
ਇਹ ਡਰਦਾ ਤਾਂ ਹੈਗਾ ਯਾਰ।
ਕੌਣ ਡਰ ਤਾਂ ਲੱਗਦਾ ਹੀ ਲੱਗਦਾ ਯਾਰ, ਯਾਰ ਦੇ ਮੂਹਰੇ ਆਪਾਂ ਡਰਦਾ ਹੋਰ।
ਇਹ ਵੀ ਡਰਦਾ ਯਾਰ ਆਪਾਂ ਨੂੰ।
ਇਹ ਲੰਮਾ ਵੀ ਕਾਰੀ ਆ, ਹੋਊਗਾ 4 ਫੁੱਟ ਦਾ ਹਨਾ।
ਤਾਂ ਮੈਂ 4 ਫੁੱਟ ਦਾ।
ਚੱਲ ਪਾਲਾ ਪਟਾਰੀ ਚ। ਇਹਦਾ ਨਾ ਪਹਿਲਾਂ ਫੌਜੀ ਸੀ, ਹੁਣ ਜੋਗੀ ਫੌਜੀ ਰੱਖ।
ਡੰਡੇ ਪਰ ਰੱਖ ਕੇ ਚੱਲ ਚੋਲ ਚ ਵਾੜ ਲਾ।
ਐਂ ਵੜ ਜੂਗਾ ਵਿੱਚ, ਐਂ ਮੂੰਹ ਜਿਹਾ ਕਰਦੇ ਨੇੜੇ। ਇਹ ਚੱਲ ਗਿਆ ਦੇਵਤਾ ਵਿੱਚ। ਲਓ ਵੀ ਸੱਜਣੋ, ਅੱਜ ਵਾਲੀ ਵੀਡੀਓ ਅਸੀਂ ਤੁਹਾਨੂੰ ਅੱਜ ਪਾਵਾਂਗੇ ਬਲੌਗ ਬਹੁਤ ਟਾਈਮ ਬਾਅਦ, ਤੇ ਉਹ ਵੀ ਫੌਜੀ ਨੇ ਪਵਾਤਾ, ਸੱਪ ਫੜ ਲਿਆ। ਮੈਂ ਕਿਹਾ ਚੱਲ ਬਣਾ ਕੇ ਦਰਸ਼ਨ ਕਰਾ ਦਿੰਦੇ ਆ ਸੱਜਣਾਂ ਨੂੰ।
ਲੈ ਇਹਨੂੰ ਛੱਡਾਵਾਂਗੇ, ਲੈ ਜਾਣਾ।
ਰੱਖ ਲਾ ਜਿੰਦਾ।
ਕਹਿੰਦੇ ਰੱਖ ਲਾ ਓਏ, ਉਹ ਕੁਛ ਨਹੀਂ ਆਂਦਾ, ਦੁੱਧ ਪੀਂਦਾ ਬਸ, ਦੁੱਧ ਪਿਆ ਛੱਡਿਆ ਕਰੀ।